ਦੋਸਤੋ, ਇੱਕ ਬੜਾ ਵੱਡਾ ਹਮਲਾ B J P ਦੀ ਕੇਂਦਰ ਸਰਕਾਰ ਵੱਲੋਂ ਪੰਜਾਬ ਤੇ ਮੁੜ ਕੀਤਾ ਜਾ ਰਿਹਾ। ਤੁਸੀਂ ਸਾਰੇ ਜਾਣਦੇ ਕਿ ਪੰਜਾਬ ਦਾ ਜਜ਼ਬਾਤ ਕਨਵੇ ਕਰਨੇ ਉਹਨੇ ਗਵਰਨਮੈਂਟ ਨੂੰ ਕਿ ਅਸੀਂ ਪੰਜਾਬ ਯੂਨੀਵਰਸਿਟੀ ਦੇ ਡਾਕੇ ਤੇ ਤੁਹਾਡੇ ਨਾਲ ਸਹਿਮਤ ਨਹੀਂ ਗੇ। ਹਲੇ ਪੰਜਾਬ ਯੂਨੀਵਰਸਿਟੀ ਦੀ ਤਾਂ ਲੜਾਈ ਚੱਲ ਹੀ ਰਹੀ ਸੀ, ਲੇਕਿਨ ਇੱਕ ਬਹੁਤ ਖਤਰਨਾਕ ਚਾਲ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ, ਬਲਕਿ ਮੈਂ ਕਹੂੰਗਾ ਕਿ ਦਿੱਲੀ ਦਾ ਦਰਬਾਰ, ਸਾਡੇ ਪੰਜਾਬ ਦੇ ਉੱਤੇ, ਸਾਡੇ ਚੰਡੀਗੜ੍ਹ ਰਾਜਧਾਨੀ ਉੱਤੇ ਕਰਨ ਜਾ ਰਿਹਾ ਵਾ। ਜਿਹੜੀ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਪਹਿਲੀ ਦਸੰਬਰ ਇਸੇ ਸਾਲ ਦਾ ਦੋ ਹਜ਼ਾਰ ਪੱਚੀ ਚ, ਉਸ ਵਿੱਚ ਇੱਕ ਪ੍ਰਪੋਜ਼ਡ ਅਮੈਂਡਮੈਂਟ ਕਰਤੀ ਆ B J P ਨੇ। ਉਹਨੂੰ ਕਹਿੰਦੇ ਨੇ ਮੈਂ ਇਹ ਇੱਕ ਸੌ ਇਕੱਤੀਵੀਂ ਅਮੈਂਡਮੈਂਟ ਹੋਵੇਗੀ ਕਨਸਟੀਟਿਊਸ਼ਨ ਦੀ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਲਗਾਤਾਰ ਜਦੋਂ ਸੰਵਿਧਾਨ ਨੂੰ ਕਿਤੇ ਤਰਮੀਮ ਕਰਨੀ ਆ ਜਾਂ ਉਹਦੇ 'ਚ ਕੋਈ ਬਦਲ ਲੈ ਕੇ ਆਉਣਾ, ਤੇ ਉਹਦੇ ਲਈ ਫਿਰ ਉਹਨਾਂ ਨੂੰ ਦੋ ਤਿਹਾਈ ਬਹੁਮਤ ਕਨਸਟੀਟਿਊਸ਼ਨਲ ਅਮੈਂਡਮੈਂਟ ਵਾਸਤੇ ਪਾਰਲੀਮੈਂਟ ਵਿੱਚ ਚਾਹੀਦਾ। B J P ਦੇ ਕੋਲ ਨਫਰੀ, ਪੈਸਾ, ਸੱਤਾ, ਤਾਕਤ, ਈਡੀ, ਸੀਬੀਆਈ ਸਭ ਕੁਝ ਹੈਗਾ ਵਾ, ਔਰ ਉਹਨਾਂ ਨੇ ਇਸ ਇੱਕ ਸੌ ਇਕੱਤੀਵੀਂ ਸੋਧ ਵਿੱਚ ਸਿੱਧਾ ਸਿੱਧਾ ਚੰਡੀਗੜ੍ਹ ਦੀ ਜਿਹੜੀ ਯੂਨੀਅਨ ਟੈਰੀਟਰੀ ਆ, ਉਹਦਾ ਜਿਹੜਾ ਹੈ ਉਹਦੀ ਤਕਦੀਰ ਬਦਲਣ ਜਾ ਰਹੇ ਨੇ, ਉਹਦਾ ਭਵਿੱਖ ਬਦਲਣ ਜਾ ਰਹੇ ਨੇ, ਔਰ ਪੰਜਾਬ ਦੇ ਕੋਲੋਂ ਸ਼ਰੇਆਮ ਖੋਹ ਕੇ ਲੈ ਕੇ ਲੈ ਕੇ ਜਾਣ ਨੂੰ ਤਿਆਰ ਬੈਠੀ ਸਰਕਾਰ। ਇਸ ਵਕਤ ਕੀ ਆ ਕਿ ਪੰਜਾਬ ਦਾ ਜਿਹੜਾ ਗਵਰਨਰ ਆ, ਉਹ ਚੰਡੀਗੜ੍ਹ ਦਾ ਐਡਮਿਨਿਸਟ੍ਰੇਟਰ ਵੀ ਆ। ਮਤਲਬ ਕਿ ਸਰਕਾਰਾਂ ਨੇ ਮੰਨਿਆ ਕਿ ਇਹਦੇ ਤੇ ਪੰਜਾਬ ਦਾ ਅਧਿਕਾਰ ਹੈ, ਕਿਉਂਕਿ ਪੰਜਾਬ ਨੇ ਰਾਜਧਾਨੀ ਬਣਾਈ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਉੱਨੀ ਸੌ ਬਵੰਜਾ 'ਚ ਸ਼ਾਇਦ ਇਸ ਖੂਬਸੂਰਤ ਸ਼ਹਿਰ ਦਾ ਨੀਂਹ ਪੱਥਰ ਰੱਖਿਆ, ਔਰ ਅੱਜ ਇਹ ਦੁਨੀਆ ਦਾ ਸਭ ਤੋਂ ਚੰਦ ਸ਼ਹਿਰਾਂ ਚੋਂ ਜਿਹੜੀ ਪਲੈਨਡ ਸ਼ਹਿਰ ਹੈ ਸਾਰੇ, ਨਾ ਸਿਰਫ ਭਾਰਤ 'ਚ ਬਲਕਿ ਸਾਰੀ ਦੁਨੀਆ ਦੇ ਵਿੱਚ। ਤਾਂ ਹੁਣ B J P ਦੀ ਸਰਕਾਰ ਚਾਹੁੰਦੀ ਕਿ ਕਿਸੇ ਤਰੀਕੇ ਨਾਲ ਯੂਨੀਵਰਸਿਟੀ ਦੀ ਲੜਾਈ ਚੱਲਦੇ ਚੱਲਦੇ ਕਿਉਂ ਨਾ ਅਸੀਂ ਚੰਡੀਗੜ੍ਹ ਹੀ ਚੱਕ ਕੇ ਲਿਆ ਜਾਈਏ ਆਪਣੇ ਕੋਲ। ਸੋ ਅੱਜ ਪੰਜਾਬ ਦਾ ਗਵਰਨਰ ਉਸ ਦਾ ਐਡਮਿਨਿਸਟ੍ਰੇਟਰ ਆ। ਹੁਣ ਇਸ ਇੱਕ ਸੌ ਇਕੱਤੀਵੀਂ ਸੋਧ ਵਿੱਚ ਉਹ ਜਿਵੇਂ ਦਿੱਲੀ 'ਚ ਲੈਫਟੀਨੈਂਟ ਗਵਰਨਰ ਲੱਗਿਆ, ਐਲ ਜੀ ਲੱਗਿਆ, ਜਾਂ ਗੋਆ ਦੇ ਵਿੱਚ ਲੱਗਿਆ, ਜਾਂ ਪੌਂਡੀਚੇਰੀ 'ਚ ਲੱਗਿਆ, ਇਸ ਤਰ੍ਹਾਂ ਨਾਲ ਆਪਣਾ ਡਾਇਰੈਕਟ ਲੈਫਟੀਨੈਂਟ ਗਵਰਨਰ ਜਿਹੜਾ ਵਾ ਉਹ ਨੋਮੀਨੇਟ ਕਰ ਦੇਣਗੇ। ਉਹ ਲੈਫਟੀਨੈਂਟ ਗਵਰਨਰ ਜਿਹੜਾ ਵਾ ਉਹ ਆਪਣੇ ਹੁਕਮ ਜਿਹੜੇ ਰਾਸ਼ਟਰਪਤੀ ਤੋਂ ਸਿੱਧੇ ਲਿਆ ਕਰੇਗਾ। ਇਹ ਉਹਦਾ ਸਾਦੇ ਸ਼ਬਦਾਂ ਵਿੱਚ ਨਿਚੋੜ। ਇਹਦਾ ਮਤਲਬ ਕਿ ਪੰਜਾਬ, ਚੰਡੀਗੜ੍ਹ ਜਿਹੜਾ ਵਾ ਉਹ ਮੁੜ ਕੇ ਪੰਜਾਬ ਦੇ ਹੱਥੋਂ ਕੰਪਲੀਟਲੀ ਖੁੱਸ ਜਾਏਗਾ। ਤੁਹਾਨੂੰ ਸਭ ਨੂੰ ਅੱਛੀ ਤਰ੍ਹਾਂ ਪਤਾ ਕਿ ਜਦੋਂ ਇਹ ਵੰਡਿਆ ਗਿਆ, ਹਾਲਾਂਕਿ ਹਰਿਆਣੇ ਨੇ ਤਾਂ ਸਟੇਟ ਮੰਗੀ ਨਹੀਂ ਸੀ, ਪੰਜਾਬ ਦੇ ਲੋਕਾਂ ਨੇ ਪੰਜਾਬੀ ਸੂਬੇ ਦੀ ਐਜੀਟੇਸ਼ਨ ਕੀਤੀ ਤੇ ਉੱਨੀ ਸੌ ਛਿਆਹਠ ਵਿੱਚ ਸਾਨੂੰ ਜਿਹੜਾ ਅੱਜ ਦੀ ਸ਼ਕਲ ਵਾਲਾ ਪੰਜਾਬ ਮਿਲਿਆ। ਹਰਿਆਣੇ ਨੇ ਬਿਨਾਂ ਮੰਗੇ ਉਹਨਾਂ ਨੂੰ ਸਟੇਟ ਮਿਲ ਗਈ। ਔਰ ਜਿਹੜੀ ਟੈਰੀਟਰੀ, ਜਿਹੜਾ ਅਸੀਂ ਰਾਜਧਾਨੀ ਬਹੁਤ ਮਿਹਨਤ ਨਾਲ ਖਰੜ ਸਬ ਤਹਿਸੀਲ ਦੇ ਬਿਲਕੁਲ ਪੰਜਾਬੀ ਬੋਲਦੇ ਪਿੰਡਾਂ ਨੂੰ ਉਜਾੜ ਕੇ ਉਹਨਾਂ ਦਾ ਮਤਲਬ ਅ, ਅ, ਜ਼ਮੀਨ ਅਕਵਾਇਰ ਕਰਕੇ ਤੇ ਚੰਡੀਗੜ੍ਹ ਸਥਾਪਿਤ ਕੀਤਾ ਗਿਆ। ਹਰਿਆਣੇ ਦਾ ਇੱਕ ਵੀ ਪਿੰਡ, ਕੋਈ ਹਿੰਦੀ ਸਪੀਕਿੰਗ ਏਰੀਆ ਜਿਹੜਾ ਸੀਗਾ ਚੰਡੀਗੜ੍ਹ ਦੀ ਰਾਜਧਾਨੀ ਬਣਨ ਵਿੱਚ ਉਹਨਾਂ ਦਾ ਅਕਵਾਇਰ ਨਹੀਂ ਹੋਇਆ। ਪਰ ਉਹਨਾਂ ਨੂੰ ਕਹਿ ਦਿੱਤਾ ਜੀ ਕਿ ਤੁਹਾਡੀ ਵੀ ਸਾਂਝੀ ਰਾਜਧਾਨੀ, ਵਿਧਾਨ ਸਭਾ ਵੀ ਉਹਨਾਂ ਨੂੰ ਸਾਂਝੀ ਦੇ ਦਿੱਤੀ। ਸੱਠ ਚਾਲੀ ਦਾ ਅਨੁਪਾਤ ਕਰਤਾ ਕਿ ਸੱਠ ਪਰਸੈਂਟ ਆਫਸਰਸ ਪੰਜਾਬ ਸਰਕਾਰ ਦੇ ਹੋਇਆ ਕਰਨਗੇ ਯੂਟੀ ਐਡਮਿਨਿਸਟ੍ਰੇਸ਼ਨ ਵਿੱਚ ਤੇ ਚਾਲੀ ਪਰਸੈਂਟ ਹਰਿਆਣੇ ਦੇ ਹੋਣਗੇ। ਹੁਣ ਉਹ ਅਨੁਪਾਤ ਵੀ ਉਲਟਾ ਕਰ ਦਿੱਤਾ। ਅੱਜ majority officers, including home secretary, including ਜਿਹੜਾ ਉਹਨਾਂ ਦੇ ਇੰਪੋਰਟੈਂਟ ਪੋਜੀਸ਼ਨਸ ਨੇ, ਡੀਜੀਪੀ ਵਗੈਰਾ, ਇਹ ਉਹ ਦੂਜਾ ਤੀਜਾ, ਉਹ ਸਾਰੇ ਜ਼ਿਆਦਾ ਹਰਿਆਣੇ ਦੇ ਜਾਂ ਜਾਂ ਸੈਂਟਰਲ ਕੇਡਰ ਦੇ ਆਫਸਰਸ ਲੱਗੇ ਨੇ। ਸਾਡੇ ਅਫਸਰ ਪੈਂਤੀ ਚਾਲੀ ਪਰਸੈਂਟ ਉੱਥੇ ਚੰਡੀਗੜ੍ਹ 'ਚ ਰਹਿ ਗਏ। ਪਹਿਲੀ ਪਹਿਲਾਂ ਤਾਂ ਵਿਤਕਰਾ ਲਗਾਤਾਰ ਇਹੀ ਚੱਲਦਾ ਰਿਹਾ, ਸਾਡੀਆਂ ਸਰਕਾਰਾਂ ਉਹਨੂੰ ਅੱਛੇ ਤਰੀਕੇ ਨਾਲ ਡਿਫੈਂਡ ਨਹੀਂ ਕੀਤੀਆਂ ਕਰ ਸਕੀਆਂ। ਕੋਈ ਅੱਜ ਤੋਂ ਸਾਲ ਕੁ ਪਹਿਲਾਂ BJP ਨੇ ਕਹਿਤਾ ਕਿ ਜੀ ਅਸੀਂ ਅ, ਹਰਿਆਣੇ ਦੀ ਸਰਕਾਰ ਨੂੰ ਵੀ ਇੱਕ ਨਵੀਂ ਵਿਧਾਨ ਸਭਾ ਵਾਸਤੇ ਚੰਡੀਗੜ੍ਹ ਵਿੱਚ ਜਗ੍ਹਾ ਦੇਵਾਂਗੇ। ਇਹ ਵੀ ਬੜਾ ਆਪਣੇ ਆਪ ਵਿੱਚ ਇੱਕ ਸਿੱਧਾ ਹਮਲਾ ਸੀ ਪੰਜਾਬ ਦੇ ਹਕੂਕ ਤੇ। ਸਾਡੇ ਚੀਫ ਮਿਨਿਸਟਰ ਭਗਵੰਤ ਮਾਨ ਨੇ ਐਵੇਂ ਲਫ਼ਜ਼ੀ ਜਿਹੀ ਗੱਲਾਂ ਕਰਕੇ ਤੇ ਮੇਰੇ ਖਿਆਲ ਸ਼ਾਇਦ ਇਹਦੇ ਤੇ ਗਲਤ ਸਟੈਂਡ ਵੀ ਲੈ ਲਿਆ ਸੀਗਾ ਕਿ ਜੇ ਉਹਨਾਂ ਨੂੰ ਜਗ੍ਹਾ ਮਿਲ ਗਈ ਆ ਤੇ ਸਾਨੂੰ ਵੀ ਨਵੀਂ ਵਿਧਾਨ ਸਭਾ ਬਣਾਉਣ ਵਾਸਤੇ ਦਿੱਤਾ ਜਾਵੇ। ਇਹ ਬਿਲਕੁਲ ਉਹਨਾਂ ਦਾ ਕਮਲਪੁਣਾ ਸੀਗਾ, ਗਲਤ ਸਟੈਂਡ ਸੀ। ਤਾਂ ਹੁਣ ਕੀ ਹੋਊਗਾ ਕਿ ਇਸ ਇੱਕ ਸੌ ਇਕੱਤੀਵੀਂ ਸੋਧ ਕਰਕੇ ਆਰਟੀਕਲ ਦੋ ਸੌ ਚਾਲੀ ਆਫ the constitution, ਉਸ ਆਰਟੀਕਲ ਦੇ ਅਧੀਨ ਡਾਇਰੈਕਟਲੀ ਜਿਵੇਂ ਬਾਕੀ ਯੂਟੀਜ਼ ਗਵਰਨ ਹੁੰਦੀਆਂ ਨੇ, ਜਿਵੇਂ ਪਹਿਲਾਂ ਜ਼ਿਕਰ ਕੀਤਾ ਦਮਨ, ਦਿਊ, ਪੌਂਡੇਚੇਰੀ, ਗੋਆ ਅਤੇ ਦਿੱਲੀ, ਉਸ ਤਰਜ਼ ਤੇ ਪੰਜਾਬ ਨੂੰ ਜਿਹੜਾ ਹੈ ਉਹ ਹਾਈਜੈਕ ਕੀਤਾ ਜਾਵੇਗਾ। ਮਤਲਬ ਕਿ ਚੰਡੀਗੜ੍ਹ ਸ਼ਹਿਰ ਜਿਹੜਾ ਸਾਡੇ ਕੋਲ ਪੱਕੇ ਤੌਰ ਦੇ ਉੱਤੇ ਜਿਹੜਾ ਹੈ ਉਹ ਖੁੱਸ ਜਾਵੇਗਾ। ਇਸ ਲਈ ਮੈਂ ਉਮੀਦ ਕਰਦਾ ਵਾਂ ਕਿ ਚਲੋ ਕੱਲ੍ਹ ਤਾਂ ਅਸੀਂ ਸੈਸ਼ਨ ਕਰਨਾ ਵਾ, ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹਵੇਂ ਵਰ੍ਹੇਗੰਢ ਮਨਾਉਣੀ ਆ। ਹਾਲਾਂਕਿ ਤੁਸੀਂ ਸਾਰੇ ਪੰਜਾਬ ਟਰੈਵਲ ਕਰਦੇ ਹੋ, ਦੇਖਦੇ ਹੋ ਕਿ ਗੁਰੂ ਸਾਹਿਬ ਨੂੰ ਕਿਸੇ ਤਰ੍ਹਾਂ ਦੀ ਪਬਲਿਸਿਟੀ ਦੀ, ਕਿਸੇ ਤਰ੍ਹਾਂ ਦੀ ਉਹਨਾਂ ਦੀ ਪਰਸਨੈਲਿਟੀ ਨੂੰ, ਉਹਨਾਂ ਦੇ ਬਹੁਤ ਮਾਇਨੇ ਖੇਜ਼ ਕੁਰਬਾਨੀ ਨੂੰ ਕਿਸੇ ਤਰ੍ਹਾਂ ਦੀ ਪ੍ਰਚਾਰਨ ਦੀ ਲੋੜ ਤਾਂ ਹੈ ਹੀ ਨਹੀਂ ਗੀ। ਲੇਕਿਨ ਭਗਵੰਤ ਮਾਨ ਨੇ ਔਰ ਕੇਜਰੀਵਾਲ ਨੇ ਲੱਗ ਕੇ ਸਾਰੇ ਪੰਜਾਬ ਦੇ ਖੰਭਿਆਂ ਤੱਕ, ਇੱਥੇ ਤੱਕ ਵੀ ਬੌਦਰ ਨਹੀਂ ਕੀਤਾ। ਇੱਕ ਵੀਡੀਓ ਕਿਸੇ ਨੇ ਭੇਜੀ, ਸ਼ਰਾਬ ਦੇ ਠੇਕੇ ਮੂਹਰੇ ਇੱਕ ਖੰਭਾ ਲੱਗਾ, ਉੱਥੇ ਵੀ ਗੁਰੂ ਸਾਹਿਬ ਦੇ ਉੱਤੇ ਫੋਟੋ ਲਾ ਕੇ ਤੇ ਭਗਵੰਤ ਸਿੰਘ ਮਾਨ ਅੱਖਾਂ ਬੰਦ ਕਰਕੇ। ਕੀ ਕੇਵਲ ਪ੍ਰਚਾਰਨ ਦੇ ਨਾਲ ਤੁਸੀਂ ਆਪਣੇ ਸਟੇਟ ਦੇ ਜਾਂ ਆਪਣੇ ਗੁਰੂ ਸਾਹਿਬ ਦੀ ਜਿਹੜੀ ਹੈ ਫਿਲਾਸਫੀ ਨੂੰ ਮੰਨਦੇ ਹੋ? ਜੇ ਤੁਸੀਂ ਮੰਨਦੇ ਹੁੰਦੇ ਗੁਰੂ ਸਾਹਿਬ ਦੀ ਫਿਲਾਸਫੀ ਨੂੰ ਤੇ ਫਿਰ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਬਾਹਰ ਦੀਆਂ ਜੇਲ੍ਹਾਂ ਵਿੱਚ ਨਾ ਭੇਜਦੇ। ਜੇ ਤੁਸੀਂ ਗੁਰੂ ਸਾਹਿਬ ਦੀ ਫਿਲਾਸਫੀ, ਕਿਉਂਕਿ ਗੁਰੂ ਤੇਗ ਬਹਾਦਰ ਨੇ ਜ਼ੁਲਮ ਦੇ ਖਿਲਾਫ ਸ਼ਹਾਦਤ ਦਿੱਤੀ ਸੀ, ਯਾਦ ਰਹੇ, ਇਹ ਕੇਵਲ ਉਹਨਾਂ ਨੇ ਇੱਕ ਵਰਗ ਜਾਂ ਇੱਕ ਧਰਮ ਨੂੰ ਬਚਾਉਣ ਦੀ ਨਹੀਂ ਕੀਤੀ। ਮੇਰੇ ਬੜੇ ਅੱਛੇ ਦੋਸਤ ਨੇ, ਹਿਸਟੋਰੀਅਨ, ਕਿਤਾਬਾਂ ਲਿਖਦੇ ਨੇ, ਉਹਨਾਂ ਨੇ ਕਿਹਾ ਗੁਰੂ ਸਾਹਿਬ ਨੂੰ ਸਹੀ ਰੁਤਬਾ ਹੈ ਸ੍ਰਿਸ਼ਟੀ ਦੀ ਚਾਦਰ, ਨਾ ਕਿ ਹਿੰਦ ਦੀ ਚਾਦਰ। ਤਾਂ ਮੈਂ ਗੱਲ ਥੋੜ੍ਹੀ ਜਿਹੀ ਸ਼ਾਰਟ ਕਰ ਦਿੰਦਾ ਕਿ ਹੁਣ ਅਨੰਦਪੁਰ ਸਾਹਿਬ ਵਿੱਚ ਕੱਲ੍ਹ ਸਾਡਾ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ। ਇਹ ਸੈਸ਼ਨ ਪੰਜਾਬ ਦੀ ਵਿਧਾਨ ਸਭਾ 'ਚ ਕੀਤਾ, ਜੇ ਅਸੀਂ ਉਹਨਾਂ ਨੂੰ ਮਨੋਂ ਸ਼ਰਧਾ ਦੇਣੀ ਆ ਤਾਂ ਫਿਰ ਉੱਥੇ ਵੀ ਕੀਤਾ ਜਾ ਸਕਦਾ। ਲੇਕਿਨ ਕਹਿੰਦੇ ਜੀ ਟੈਂਟ ਸਿਟੀ ਉਸਾਰੀ ਜਾ ਰਹੀ ਆ ਅਨੰਦਪੁਰ ਸਾਹਿਬ, ਟੈਂਟ ਸਿਟੀ ਕਈ ਕਰੋੜ ਰੁਪਏ ਖਰਚ ਕਰਕੇ, ਤੇ ਉੱਥੇ ਐਮਐਲਏ ਸਾਹਿਬ ਫਾਈਵ ਸਟਾਰ ਟੈਂਟਾਂ ਵਿੱਚ ਉਹਨਾਂ ਦੀ ਫੈਮਿਲੀਜ਼ ਰਹਿਣਗੀਆਂ ਅੱਜ ਦੀ ਅੱਜ ਦੀ ਰਾਤ। ਮੈਂ ਤਾਂ ਜਾਣਾ ਨਹੀਂਗਾ, ਤੇ ਕੱਲ੍ਹ ਤੜਕੇ ਉੱਥੇ ਜਿਹੜਾ ਹੈ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾਵੇ। ਜੇ ਸ਼ਰਧਾਂਜਲੀ ਦੇਣੀ ਤੇ ਫਿਰ ਪੰਜਾਬ ਝੂਠੇ ਪੁਲਿਸ ਮੁਕਾਬਲਿਆਂ 'ਚ ਕਿਉਂ ਮਾਰ ਰਹੇ ਹੋ ਤੁਸੀਂ? ਜੇ ਜੇ ਸਹੀ ਸ਼ਰਧਾਂਜਲੀ ਗੁਰੂ ਤੇਗ ਆਪਣੇ ਵਿਰੋਧੀਆਂ ਤੇ ਝੂਠੇ ਪਰਚੇ, ਸਾਰੇ ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਤੁਸੀਂ ਆਪਣੇ ਵਿਰੋਧੀਆਂ ਨੂੰ ਝੂਠੇ ਬਦਲਾਖੋਰੀ ਦੇ ਮੁਕੱਦਮਿਆਂ ਦੇ ਵਿੱਚ ਫਸਾ ਕੇ। ਪਰ ਇਹਦੇ ਨਾਲੋਂ ਵੀ ਜਿਹੜਾ ਜਿਹੜਾ ਮੈਂ ਜ਼ਿਕਰ ਕੀਤਾ ਕਿ ਸਭ ਤੋਂ ਵਰਸਟ ਗੱਲ ਹੈ ਕਿ ਕਨਸਟੀਟਿਊਸ਼ਨ ਨੂੰ ਓਵਰਰਾਈਡ ਕਰਕੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਪੰਜਾਬ ਦੇ ਵਿੱਚ, ਫੇਕ ਐਨਕਾਊਂਟਰ ਸ਼ਕਲ ਹੋਇਆ, ਉਹ ਦੱਸਦਾ ਕਿ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਗੁਰੂ ਸਾਹਿਬ ਦੇ ਫਲਸਫੇ ਦੇ ਵਿੱਚ ਕੋਈ ਯਕੀਨ ਨਹੀਂਗਾ। ਤੋ ਚਾਹੀਦਾ ਸਾਨੂੰ ਇੱਕ ਹੁਣ ਸੈਸ਼ਨ ਹੈ, ਜਿਹੜਾ ਸਪੈਸ਼ਲ ਸੈਸ਼ਨ ਚੰਡੀਗੜ੍ਹ ਦੇ ਉੱਤੇ ਜਿਹੜਾ ਡਾਕਾ ਵੱਜ ਰਿਹਾ BJP ਸਰਕਾਰ ਵੱਲੋਂ, ਇਹਦੇ ਅਧਿਕਾਰ ਨੂੰ ਬਚਾਉਣ ਵਾਸਤੇ। ਔਰ ਕੱਲਾ ਸੈਸ਼ਨ ਨਹੀਂ ਚਾਹੀਦਾ, ਕੱਲਾ ਮਤਾ ਨਹੀਂ ਚਾਹੀਦਾ। ਇਹ ਜੇ ਚੀਫ ਮਿਨਿਸਟਰ ਵਿੱਚ ਹਿੰਮਤ ਆ ਤੇ ਸਾਰੇ ਪਹਿਲਾਂ ਇਲੈਕਟਿਡ ਰਿਪਰੈਜ਼ੈਂਟੇਟਿਵ ਨੂੰ ਲੈ ਕੇ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਜਾ ਕੇ ਇਨਡੈਫੀਨਿਟ ਫਾਸਟ ਦੇਵੇ, ਅਣਮਿੱਥੇ ਸਮੇਂ ਵਾਸਤੇ ਉੱਥੇ ਬਹਿ ਜਾਣ ਜਾ ਕੇ ਕਿ ਅਸੀਂ ਬੈਠੇ ਆ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੇ ਨੁਮਾਇੰਦੇ, ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਲੈ ਕੇ ਜਾਵੇ ਕਿ ਸਾਡਾ ਚੰਡੀਗੜ੍ਹ ਆ, ਇਹ ਸਾਡਾ ਅਧਿਕਾਰ ਆ, ਇਹ ਸਾਡੀ ਰਾਜਧਾਨੀ, ਇਹ ਸਾਡੇ ਕੋਲ ਰਹਿਣਾ ਚਾਹੀਦਾ। ਔਰ ਜੇ BJP ਸਰਕਾਰ ਫਿਰ ਵੀ ਨਾ ਮੰਨੇ ਤਾਂ then ਇੱਕ ਬਹੁਤ ਵੱਡੀ ਐਜੀਟੇਸ਼ਨ ਸਸਟੇਨਡ ਲਗਾਤਾਰ, ਜਿਵੇਂ ਬੱਚੇ ਚਲਾ ਰਹੇ ਨੇ ਪੰਜਾਬ ਯੂਨੀਵਰਸਿਟੀ ਦੇ, ਆਪਣੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਇੰਸਟੀਟਿਊਸ਼ਨ ਨੂੰ ਬਚਾਉਣ ਵਾਸਤੇ, ਇਦਾਂ ਦੀ ਇੱਕ ਲੌਂਗ ਡਰਾਨ ਬੈਟਲ, ਇੱਕ ਲੌਂਗ ਡਰਾਨ ਇੱਕ ਮੋਰਚਾ ਕੇਂਦਰ ਸਰਕਾਰ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਖੋਲ੍ਹਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਅਧਿਕਾਰਾਂ ਨੂੰ, ਕਿਉਂਕਿ ਮੈਨੂੰ ਲੱਗਦਾ ਵਾ ਕਿ ਇਹ ਨਾ ਹੋਵੇ ਕਿ ਅੱਜ ਐਲਜੀ ਲਾ ਕੇ ਔਰ ਇਸ ਚੰਡੀਗੜ੍ਹ ਨੂੰ ਸਾਡੇ ਤੋਂ ਖੋਹ ਲੈਣ ਤੇ ਫਿਰ ਹੌਲੀ ਹੌਲੀ ਥੋੜ੍ਹੀ ਜਿਹੀ ਟੈਰੀਟਰੀ ਇਹਦੀ ਵਧਾ ਕੇ, ਜਿਵੇਂ ਦਿੱਲੀ ਐਨਸੀਆਰ ਹੈ, ਇਹਦੇ ਚ ਪੰਚਕੂਲਾ ਵੀ ਇਨਕਲੂਡ ਕਰ ਦੇਣ, ਥੋੜ੍ਹੇ ਜਿਹੇ ਹਿਮਾਚਲ ਦੇ ਆ ਹਿੱਸੇ ਲੈ ਲੈਣ, ਸੋਲਨ ਤੋਂ ਉਰੇ ਉਰੇ ਚੱਕ ਕੇ ਤੇ ਥੋੜ੍ਹਾ ਹਰਿਆਣੇ ਦਾ ਹੋਰ ਲੈ ਕੇ ਤੇ ਕਹਿਣ ਚੰਗਾ ਜੀ ਚੰਡੀਗੜ੍ਹ ਅਸੀਂ ਇੱਕ ਨਵੀਂ ਸਟੇਟ ਬਣਾਤੀ ਆ ਔਰ ਚੰਡੀਗੜ੍ਹ ਦੀ ਵਿਧਾਨ ਸਭਾ ਹੋਵੇਗੀ ਜਿਵੇਂ ਦਿੱਲੀ ਵਿਧਾਨ ਸਭਾ ਇਲੈਕਸ਼ਨ ਆਉਂਦੇ, ਫਿਰ ਤਾਂ ਚੰਡੀਗੜ੍ਹ ਸਾਡੇ ਤੋਂ ਪੱਕੇ ਤੌਰ ਤੇ ਚਲੇ ਗਿਆ। ਔਰ ਕੱਲ੍ਹ ਨੂੰ ਇਹ ਵੀ ਪਤਾ ਕੋਈ ਨਹੀਂਗਾ ਕਿ ਅਗਲੀ ਨੈਕਸਟ ਮੂਵ ਕੀ ਕੀ ਪੰਜਾਬ ਨੂੰ ਇਸ ਸ਼ਕਲ 'ਚ ਰਹਿਣ ਦੇਣਗੇ, ਕਿਉਂਕਿ ਸਾਡੇ ਸਾਹਮਣੇ ਉਦਾਹਰਨ ਹੈ ਕਿ ਜਿਹੜੀ ਸਟੇਟ ਇੰਡੀਪੈਂਡੈਂਸ ਵੇਲੇ ਜੰਮੂ ਕਸ਼ਮੀਰ ਦੀ ਕਨਸਟੀਟਿਊਸ਼ਨਲ ਗਾਰੰਟੀ ਸੀਗੀ, ਉਸ ਵਕਤ ਦੇ ਲੀਡਰਾਂ ਨੇ ਉਹਨਾਂ ਨੂੰ ਸਹੁੰ ਖਾ ਕੇ ਕਿਹਾ ਸੀ ਸੰਵਿਧਾਨ ਦੀ ਕਿ ਅਸੀਂ ਤੁਹਾਨੂੰ ਆਰਟੀਕਲ ਤਿੰਨ ਸੌ ਸੱਤਰ ਦੇ ਤਹਿਤ ਤੁਸੀਂ ਇੱਕ ਆਪਣਾ ਝੰਡਾ ਲਾ ਸਕੋਗੇ ਔਰ ਇੱਕ ਸਾਡੇ ਦੇਸ਼ ਦਾ ਝੰਡਾ ਲਾ ਕੇ ਤੁਹਾਨੂੰ ਆਜ਼ਾਦ ਰਾਜ ਦਾ ਇੱਕ ਬਹੁਤ ਵੱਡੇ ਅਧਿਕਾਰਾਂ ਦਾ ਅਸੀਂ ਰਾਜ ਦਿੱਤਾ, ਲੇਕਿਨ ਉਹ ਵੀ ਭੰਨਤਾ, ਤਿੰਨ ਸੌ ਸੱਤਰ ਵਿਡਰਾਅ ਕੀਤੀ। ਔਰ ਇਹਨਾਂ ਹੀ ਕੇਜਰੀਵਾਲ ਸਾਹਿਬ ਨੇ ਜਿਹੜੇ ਕਹਿੰਦੇ ਨੇ ਹੁਣ ਮਗਰਮੱਛ ਦੇ ਹੰਝੂ ਬਹਾਉਂਦੇ ਨੇ, even for that matter Akali Dal Badal, ਇਹਨਾਂ ਨੇ ਆਰਟੀਕਲ ਤਿੰਨ ਸੌ ਸੱਤਰ ਜਿਹੜਾ ਸਾਡਾ ਖੋਇਆ ਗਿਆ, ਉਹਦੇ ਹੱਕ ਵਿੱਚ ਵੋਟਾਂ ਪਾ ਕੇ ਬੀਜੇਪੀ ਨੂੰ ਇਸ ਗੈਰ ਸੰਵਿਧਾਨਿਕ ਕਦਮ ਨੂੰ ਚੱਕਣ ਦਿੱਤਾ ਗਿਆ। ਇਸ ਲਈ ਮੇਰੀ ਤਾਂ ਪੁਰਜ਼ੋਰ ਅਪੀਲ ਹੈ, ਮੈਂ ਤੁਹਾਨੂੰ ਅੱਜ ਤਾਂ ਮੈਂ ਸਿਰਫ ਐਜੂਕੇਟ ਕੀਤਾ, ਅੱਜ ਮੈਂ ਸਮਝਦਾ ਕਿ ਸਮਾਂ ਆ ਗਿਆ ਕਿ ਸਾਨੂੰ ਅਗਰ ਇਹ ਅਮੈਂਡਮੈਂਟ ਇੱਕ ਸੌ ਇਕੱਤੀਵੀਂ ਲੋਕ ਸਭਾ ਤੇ ਰਾਜ ਸਭਾ।
ਕੇਂਦਰ ਸਰਕਾਰ, ਬੀਜੇਪੀ ਸਰਕਾਰ ਨਵੇਂ ਜਿਹੜਾ ਸਰਦ ਰੁੱਤ ਸੈਸ਼ਨ ਆ ਰਿਹਾ ਲੋਕ ਸਭਾ ਦਾ, ਉਹਦੇ ਵਿੱਚ ਸੰਵਿਧਾਨ ਦੇ ਵਿੱਚ ਸੋਧ ਕਰਕੇ ਇੱਕ ਸੌ ਇਕੱਤੀ ਨੰਬਰ ਦਾ ਬਿੱਲ ਆ ਕੋਈ, ਇੱਕ ਸੌ ਇਕੱਤੀਵੀਂ ਜਿਹੜੀ ਸੋਧ ਬਿੱਲ, ਉਹਦੇ 'ਚ ਚੰਡੀਗੜ੍ਹ ਨੂੰ ਸਿੱਧਾ ਕੇਂਦਰ ਅਧੀਨ ਜਿਹੜਾ ਸ਼ਾਸਿਤ ਰਾਜ ਬਣਾਉਣ ਜਾ ਰਹੀ ਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਵੀ ਰਾਤ ਇਹਦੇ ਬਾਰੇ ਆਵਾਜ਼ ਚੱਕੀ ਆ ਕਿ ਇਹ ਸਿੱਧੇ ਤੌਰ ਤੇ ਪੰਜਾਬ ਦੇ ਅਧਿਕਾਰਾਂ ਤੇ, ਹੱਕਾਂ ਤੇ, ਸੰਘੀ ਢਾਂਚੇ ਤੇ ਹਮਲਾ। ਜਿਹੜਾ ਬੀਜ ਕਾਂਗਰਸ ਨੇ ਬੀਜਿਆ ਸੀ, ਉਹੀ ਕੁਝ ਅੱਜ ਬੀਜੇਪੀ ਦੀ ਕੇਂਦਰ ਸਰਕਾਰ ਕਰ ਰਹੀ ਆ। ਇਹ ਦੋ ਗੱਲਾਂ ਨੇ, ਜਾਂ ਤਾਂ ਬੀਜੇਪੀ ਨੇ, ਕੇਂਦਰ ਸਰਕਾਰ ਨੇ ਇੱਕ ਏਜੰਡਾ ਬਣਾ ਲਿਆ ਕਿ ਪੰਜਾਬ ਨੂੰ ਉਹ ਹਿੰਦੁਸਤਾਨ ਦਾ, ਭਾਰਤ ਦਾ ਹਿੱਸਾ ਸਮਝਦੇ ਹੀ ਨਹੀਂ। ਇਹਦਾ ਮਤਲਬ ਤਾਂ ਇਹੀ ਕੱਢਾਂਗੇ ਆਪਾਂ। ਧਿਆਨ ਨਾਲ ਗੱਲ ਸੁਣਿਓ ਤੇ ਇਸ ਗੱਲ ਦੀ ਆਪਾਂ ਨੂੰ ਹੁਣ ਇਕਮੁੱਠ ਹੋਣ ਦੀ ਲੋੜ ਆ ਕਿ ਜਾਂ ਤਾਂ ਕੇਂਦਰ ਸਰਕਾਰ ਹੁਣ ਅੱਜ ਦੀ, ਨਾ ਤਾਂ ਕਾਂਗਰਸ ਸਰਕਾਰ ਸਮਝਦੀ ਸੀ ਕਿ ਪੰਜਾਬ ਭਾਰਤ ਦਾ ਹਿੱਸਾ, ਫਿਰ ਤੁਸੀਂ ਕਹਿੰਦੇ ਹੋ ਵੱਖਵਾਦੀ ਨੇ, ਅੱਤਵਾਦੀ ਨੇ, ਇਹ ਵੱਖਰਾ ਰਾਜ ਮੰਗਦੇ ਨੇ, ਵੱਖਰਾ ਫਲਾਣਾ ਕਰਦੇ ਨੇ ਜੀ, ਇਹ ਵੱਖਵਾਦੀ ਗੱਲਾਂ ਕਰਦੇ ਨੇ, ਇਹ ਭਾਰਤ ਦੇ ਵਿਰੋਧੀ ਗੱਲਾਂ ਕਰਦੇ ਨੇ, ਇਹ ਅੱਤਵਾਦੀ ਨੇ। ਇਹ ਗੱਲਾਂ ਫਿਰ ਕੇਂਦਰ ਸਰਕਾਰ ਬਾਰ-ਬਾਰ ਕਿਉਂ ਕਰਦੀ ਆ? ਫਿਰ ਕਿਉਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਤਾਨੇ ਮਿਹਣੇ ਮਾਰੇ ਜਾਂਦੇ ਨੇ ਕਿ ਇਹ ਵੱਖਵਾਦੀ ਨੇ, ਇਹ ਅੱਤਵਾਦੀ ਨੇ? ਇਹਦਾ ਬੀਜ ਕਿਹਨੇ ਬੀਜਿਆ? ਇਹ ਗੱਲਾਂ ਕਰਨ ਲਈ ਮਜਬੂਰ ਕਿਹਨੇ ਕੀਤਾ? ਪੰਜਾਬ ਦੇ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਏ ਕੇ ਸੰਤਾਲੀ ਕਿਹਨੇ ਚੁਕਵਾਈਆਂ ਸੀ? ਕੇਂਦਰ ਸਰਕਾਰ ਨੇ, ਕਾਂਗਰਸ ਸਰਕਾਰ ਨੇ। ਅੱਜ ਹੁਣ ਤੁਸੀਂ ਚੰਡੀਗੜ੍ਹ ਦੇ ਅਸੀਂ ਆਪਣੇ ਹੱਕ ਮੰਗਦੇ ਹਾਂ ਕਿ ਚੰਡੀਗੜ੍ਹ ਸਾਡਾ ਸਾਨੂੰ ਦਿਓ, ਉਲਟਾ ਕੇਂਦਰ ਸਰਕਾਰ ਸਰਦ ਰੁੱਤ ਜਿਹੜਾ ਆ ਰਿਹਾ ਇੱਕ ਦਸੰਬਰ ਤੋਂ ਸ਼ੁਰੂ ਹੋਣਾ, ਉਹਦੇ 'ਚ ਬਿੱਲ ਆ ਰਹੀ ਹੈ ਕਿ ਚੰਡੀਗੜ੍ਹ ਨੂੰ ਕੇਂਦਰੀ ਸ਼ਾਸਿਤ ਰਾਜ ਬਣਾ ਕੇ, ਜਿਵੇਂ ਦਿੱਲੀ ਆ, ਰੌਲਾ ਹੀ ਖਤਮ ਕਹਿੰਦੇ। ਕੋਈ ਅਧਿਕਾਰ ਅਧਕੂਰ ਜਿਹੜੇ ਆਪਾਂ ਗਾਹ ਪਾਉਂਦੇ ਆ ਕਿ ਪਾਣੀ ਸਾਨੂੰ ਦੇ ਦਿਓ, ਚੰਡੀਗੜ੍ਹ ਸਾਨੂੰ ਦੇ ਦਿਓ, ਫਲਾਣਾ ਦੇ ਦਿਓ, ਇਹ ਤਾਂ ਖਤਮ, ਕਹਾਣੀ ਉਹ ਖਤਮ ਕਰਨ ਲੱਗੇ ਨੇ। ਆਪਾਂ ਤਾਂ ਸੈਨੇਟ ਦੀਆਂ ਚੋਣਾਂ ਦਾ ਇੱਕ ਚੰਡੀਗੜ੍ਹ ਦਾ, ਪੰਜਾਬ ਯੂਨੀਵਰਸਿਟੀ ਦਾ ਇੱਕ ਉਹ ਮੁੱਦਾ ਲੈ ਕੇ ਬੈਠੇ ਆ ਹਲੇ ਕਿ ਸਾਲ ਤੋਂ ਉੱਪਰ ਹੋ ਗਿਆ ਤੁਸੀਂ ਸੈਨੇਟ ਚੋਣਾਂ ਨਹੀਂ ਕਰਾਈਆਂ, ਡੇਢ ਸਾਲ ਦੇ ਕਰੀਬ ਹੋ ਗਿਆ ਤੁਸੀਂ ਸੈਨੇਟ ਭੰਗ ਕਰਤੀ। ਉਹ ਮੁੱਦਾ ਤਾਂ ਹਲੇ ਪੰਜਾਬ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਬਚਾਓ ਚੰਡੀਗੜ੍ਹ ਮੋਰਚਾ ਚੱਲ ਰਿਹਾ ਸਟੂਡੈਂਟ ਵੱਲੋਂ, ਹਲੇ ਉਹ ਤਾਂ ਚੱਲੇ ਰਿਹਾ ਸੀ। ਉਸ ਤੋਂ ਪਹਿਲਾਂ ਹੀ ਇੱਕ ਇਹ ਨਵਾਂ ਕਹਿੰਦੇ ਜੀ ਯੂਨੀਵਰਸਿਟੀ ਦਾ ਛੱਡੋ, ਚੰਡੀਗੜ੍ਹ ਹੀ ਸਾਰਾ ਕੰਮ ਹੀ ਨਿਬੇੜ ਦਿਆਂਗੇ। ਹੁਣ ਰਵਨੀਤ ਬਿੱਟੂ ਹੈ ਕੋਈ ਜਵਾਬ ਤੇਰੇ ਕੋਲ? ਤੂੰ ਤਾਂ ਕਹਿੰਦਾ ਸੀ ਦੋ ਦਿਨ ਦੇ ਵਿੱਚ ਸਾਰੀਆਂ ਨੋਟੀਫਿਕੇਸ਼ਨਾਂ ਹੋਣ ਲੱਗੀਆਂ ਨੇ, ਉੱਥੇ ਸੈਨੇਟ ਦੀਆਂ ਚੋਣਾਂ ਹੋਣ ਲੱਗੀਆਂ ਨੇ, ਇਹ ਚੰਡੀਗੜ੍ਹ ਨੂੰ ਕੌਣ ਬਚਾਏਗਾ? ਜਾਂ ਤਾਂ ਪੰਜਾਬ ਦੀ ਜਿਹੜੀ ਭਾਜਪਾ ਦੀ ਲੀਡਰਸ਼ਿਪ ਆ ਉਹਨਾਂ ਦੀ ਸੁਣਦੇ ਹੀ ਕੋਈ ਨਹੀਂ ਉੱਪਰ, ਜਾਂ ਫਿਰ ਇਹ ਇੰਨੇ ਬੇਵਸ ਨੇ ਆਪਣੀਆਂ ਕੁਰਸੀਆਂ ਦੇ ਲਾਲਚ ਨੂੰ ਕਿ ਬੋਲਦੇ ਕੱਖ ਨਹੀਂ। ਇਹ ਇਹਦਾ ਫਿਰ ਮਤਲਬ ਤਾਂ ਇਹੋ ਆ। ਇਹ ਬੀਜ ਚੱਲਿਆ ਕਿੱਥੋਂ ਆ? ਕਾਂਗਰਸ ਵਾਲਿਆਂ ਦੇ ਮੈਂ ਬਿਆਨ ਸੁਣਦਾ ਸੀ, ਕਹਿੰਦੇ ਜੀ ਅਸੀਂ ਐ ਕਰਾਂਗੇ, ਅਸੀਂ ਧਰਨੇ ਲਾਵਾਂਗੇ, ਅਸੀਂ ਲੜਾਈ ਲੜਾਂਗੇ ਚੰਡੀਗੜ੍ਹ ਬਚਾਉਣ ਦੀ। ਇਹ ਪੰਗਾ ਪਾਇਆ ਕਿਹਨੇ ਸੀ? ਤੁਹਾਡੀ ਤਾਂ ਇਹ ਕਰਤੂਤ ਆ ਸਾਰੀ ਇਹ ਕਾਂਗਰਸ ਦੀ ਕੀਤੀ ਹੋਈ ਆ। ਜਿਹੜੇ ਪਿੱਛੇ ਜੇ ਨੋਟੀਫਿਕੇਸ਼ਨ ਹੋਈ ਸੀ ਜਦੋਂ ਭਾਖੜਾ ਡੈਮ ਦੇ ਵਿੱਚੋਂ ਆਪਣੀ ਸਤਲੁਜ ਯਮਨਾ ਜਿਹੜਾ ਬੋਰਡ ਸੀ ਉਹਦੇ 'ਚ ਜਦੋਂ ਆਪਣੇ ਮੈਂਬਰ ਹਟਾਏ, ਆਮ ਆਦਮੀ ਪਾਰਟੀ ਨੇ ਕੋਈ ਪਾਇਆ ਰੌਲਾ ਕੋਈ? ਐਵੇਂ ਗੋਗਲੋਂ ਤੋਂ ਮਿੱਟੀ ਝਾੜਤੀ। ਤਾਂ ਹੀ ਕਹਿੰਦੇ ਆ ਇਹ ਦਿੱਲੀ ਏਜੰਡਾ ਪਾਰਟੀਆਂ ਨੇ ਕੱਖ ਨਹੀਂ ਕਰਨਾ, ਇਹਨਾਂ ਨੇ ਸਿਰਫ ਡਰਾਮਾ ਕਰਨਾ। ਕਾਂਗਰਸ ਤਾਂ ਟੋਟਲੀ ਡਰਾਮਾ ਕਰੇਗੀ, ਕਿਉਂਕਿ ਇਹ ਜੜ ਬੀਜ ਬੀਜ ਬੀਜਿਆ ਕਿਹਨੇ ਸੀ? ਇਹ ਦੇਸ਼ ਆਜ਼ਾਦ ਹੋਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਤਾਂ ਬਹੁਤ ਦੇਰ ਬਾਅਦ ਬਣੀ ਆ, ਲੰਬਾ ਸਮਾਂ ਤਾਂ ਕਾਂਗਰਸ ਦੀ ਸਰਕਾਰ ਰਹੀ ਆ। ਚੰਡੀਗੜ੍ਹ ਬਣਾਇਆ ਕਿਹਨੇ, ਖੋਹਿਆ ਕਿਹਨੇ, ਪਾਣੀ ਕੱਢਿਆ ਕਿਹਨੇ? ਪੰਜਾਬ ਪੰਦਰਾਂ ਸਾਲ ਸ਼੍ਰੋਮਣੀ Akali Dal ਨੇ ਡਾਂਗਾਂ ਖਾ ਕੇ ਪੰਜਾਬ ਬਣਾਇਆ ਸੀ, ਕਿਉਂਕਿ ਦੋਏ ਪਾਰਟੀਆਂ ਸੀ ਪੰਜਾਬ ਦੇ ਵਿੱਚ, ਕਾਂਗਰਸ ਤੇ ਸ਼੍ਰੋਮਣੀ Akali Dal. ਕਾਂਗਰਸ ਰੌਲਾ ਪਾ ਨਹੀਂ ਸਕਦੇ ਸੀ ਕਿਉਂਕਿ ਸੈਂਟਰ 'ਚ ਕਾਂਗਰਸ ਦੀ ਸਰਕਾਰ ਸੀ, ਉਹੀ ਤਾਂ ਪੰਜਾਬ ਨੂੰ ਪੰਜਾਬ ਸੂਬਾ ਬਣਨ ਤੋਂ ਰੋਕਦੀ ਸੀ। ਸੋ ਇਸ ਕਰਕੇ ਕਾਂਗਰਸ ਦੇ ਲੀਡਰ ਤਾਂ ਉਸ ਸਮੇਂ ਜਦੋਂ ਦੇਸ਼ ਆਜ਼ਾਦ ਹੋਇਆ ਕੁਝ ਬੋਲ ਨਹੀਂ ਸਕਦੇ ਸੀ, ਕਿਉਂਕਿ ਸਰਕਾਰ ਹੀ ਉਹਨਾਂ ਦੀ ਸੀ ਕਾਂਗਰਸ ਸੈਂਟਰ ਦੇ ਵਿੱਚ, ਸੂਬਾ ਬਣਾਈ ਉਹ ਨਹੀਂ ਰਹੇ ਸੀ। ਤਾਂ ਇੱਕੋ ਪਾਰਟੀ ਬਚਦੀ ਸ਼੍ਰੋਮਣੀ Akali Dal, ਜਿਹਨੇ ਪੰਜਾਬੀ ਮੋਰਚੇ ਪੰਜਾਬ ਦੇ ਲਈ ਮੋਰਚੇ ਲਾ ਕੇ, ਪੰਜਾਬੀ ਸੂਬੇ ਮੋਰਚਾ ਲਾ ਕੇ ਜੇਲ੍ਹਾਂ ਕੱਟੀਆਂ, ਡਾਂਗਾਂ ਖਾਧੀਆਂ, ਗੋਲੀਆਂ ਖਾਧੀਆਂ, ਸ਼ਹੀਦੀਆਂ ਪਾਈਆਂ, ਉਹ ਤੋਂ ਬਾਅਦ ਜਾ ਕੇ ਕਿਤੇ ਪੰਜਾਬ ਬਣਿਆ। ਮੇਰੀ ਬੇਨਤੀ ਆ ਸਾਰੇ ਜਿਹੜੇ ਸੁਣਨ ਵਾਲੇ ਨੇ ਸਿਰ ਦੋ ਕੇ ਸੁਣਿਓ, ਜੇ ਗੱਲ ਠੀਕ ਲੱਗੀ ਤਾਂ ਅੱਗੇ ਤੁਸੀਂ ਵੀ ਬੋਲੋ, ਫਿਰ ਇਹਨੂੰ ਸ਼ੇਅਰ ਵੀ ਕਰੋ, ਆਪ ਵੀ ਬੋਲੋ ਗੱਲਾਂ ਨੂੰ। ਪੰਜਾਬ ਤਾਂ ਪੰਦਰਾਂ ਸਾਲ ਡਾਂਗਾਂ ਖਾ ਕੇ Akali Dal ਨੇ ਬਣਾਇਆ। ਜਦੋਂ ਬਣਿਆ ਤਾਂ ਅਧੂਰਾ, ਚੰਡੀਗੜ੍ਹ ਗਿਆ, ਪਾਣੀ ਗਏ, ਪੰਜਾਬੀ ਬੋਲਦੇ ਇਲਾਕੇ ਗਏ। ਉਹ ਤੋਂ ਬਾਅਦ ਸ਼ੁਰੂ ਹੁੰਦਾ ਫਿਰ ਜਦੋਂ ਹੱਕ ਮੰਗੇ, ਹੱਕਾਂ ਮੰਗਣ ਵਾਲਿਆਂ ਨੂੰ ਫਿਰ ਇਹ ਅੱਤਵਾਦੀ ਕਹਿੰਦੇ ਨੇ, ਫਿਰ ਇਹ ਵੱਖਵਾਦੀ ਕਹਿੰਦੇ ਨੇ। ਇਹ ਹੋਰ ਕੀ ਰੌਲਾ ਸੀ ਨੌਜਵਾਨਾਂ ਦਾ? ਪੰਜਾਬ ਦੇ ਨੌਜਵਾਨਾਂ ਜਵਾਨੀ ਦਾ ਰੌਲਾ ਕੀ ਸੀ ਇਹਨਾਂ ਨਾਲ, ਕੇਂਦਰਾਂ ਨਾਲ, ਕਾਂਗਰਸ ਨਾਲ? ਜਦੋਂ ਹੱਕ ਮੰਗੇ ਚੱਕ ਕੇ ਜੇਲ੍ਹਾਂ 'ਚ ਮਾਰੇ, ਝੂਠੇ ਮੁਕਾਬਲੇ ਕੀਤੇ, ਕਹਿੰਦੇ ਜੀ ਇਹ ਅੱਤਵਾਦੀ ਨੇ ਜੀ, ਇਹ ਵੱਖਰਾ ਦੇਸ਼ ਮੰਗਦੇ ਨੇ। ਫਿਰ ਹੋਰ ਅਗਲੇ ਕੀ ਕਰਨ?
ਫਿਰ ਚੱਕ ਚੱਕ ਜੇਲ੍ਹਾਂ 'ਚ ਧੀਆਂ ਭੈਣਾਂ ਦੀਆਂ ਪੱਤਾਂ ਲੁੱਟੀਆਂ, ਪੱਟ ਚੀਰ ਕੇ ਵਿੱਚ ਨਮਕ ਭਰਿਆ, ਝੂਠੇ ਮੁਕਾਬਲੇ ਕੀਤੇ। ਇਹ ਕੇਸਰੀ ਦਸਤਾਰਾਂ, ਨੀਲੀਆਂ ਪੀਲੀਆਂ ਦਸਤਾਰਾਂ ਬੰਨ੍ਹਣ ਵਾਲੇ ਬੰਦਿਆਂ ਦੇ, ਨੌਜਵਾਨਾਂ ਦੇ ਦਾੜੇ ਪ੍ਰਕਾਸ਼ ਵਾਲਿਆਂ ਦੇ ਮੁਕਾਬਲੇ ਕਰਦੇ ਸੀ ਝੂਠੇ ਕਾਂਗਰਸ ਵਾਲੇ। ਇਹੀ ਰੌਲਾ ਕੀ ਸੀ? ਰੌਲਾ ਇਹੀ ਸੀ ਕਿ ਪੰਜਾਬ ਦੇ ਹੱਕ ਮੰਗਦੇ ਸੀ। ਹੋਰ ਕਿਹਦਾ ਵੱਟ ਦਾ ਰੌਲਾ ਸੀ ਉੱਥੇ? ਦੱਸੋ, ਕੱਢ ਲਓ ਇਤਿਹਾਸ, ਕੱਢ ਲਓ ਹਿਸਟਰੀ। ਇਹ ਤਾਂ ਕੋਈ ਪੁਰਾਣੀ ਹਿਸਟਰੀ ਵੀ ਨਹੀਂ, ਤੀਹ ਚਾਲੀ ਸਾਲ ਪੁਰਾਣੀ ਹਿਸਟਰੀ ਆ, ਕੱਢੋ ਤਾਂ। ਰੌਲਾ ਕੀ ਸੀ? ਰੌਲਾ ਇਹੀ ਸੀ ਕਿ ਪੰਜਾਬ ਦੇ ਹੱਕ ਮੰਗਦੇ ਸੀ। ਹੱਕਾਂ ਮੰਗਣ ਵਾਲਿਆਂ ਨੂੰ ਤੁਸੀਂ ਫਿਰ ਵੱਖਵਾਦੀ ਕਹਿੰਦੇ ਹੋ। ਜੇ ਪੰਜਾਬ ਲਈ ਹੱਕ ਮੰਗਣੇ ਵੱਖਵਾਦੀਆਂ ਤਾਂ ਹੈਗੇ ਆ, ਫਿਰ ਮੰਗਾਂਗੇ ਭਾਈ ਆਪਣੇ ਹੱਕ। ਜੇ ਇਹ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਕੁਰਬਾਨੀਆਂ ਅਸੀਂ ਕੀਤੀਆਂ ਨੇ, ਤਾਂ ਸਭ ਤੋਂ ਵੱਧ ਸ਼ਹੀਦੀਆਂ ਅਸੀਂ ਕੀਤੀਆਂ ਨੇ, ਤੇ ਸਾਨੂੰ ਜੇ ਇੱਕ ਸੂਬਾ ਦਿੱਤਾ ਉਹ ਵੀ ਅਧੂਰਾ, ਤੇ ਉਹਦਾ ਵੀ ਹਾਲ ਤੱਕ ਲੇਲੜੀਆਂ ਕਢਾ ਰੱਖੀਆਂ ਸਾਡੀਆਂ, ਪਚੱਤਰ ਸਾਲ ਹੋ ਗਏ। ਹੁਣ ਚੰਡੀਗੜ੍ਹ ਖੋਹਣ ਨੂੰ ਫਿਰਦੇ ਨੇ। ਇਹਨਾਂ ਨੇ ਕੱਢ ਏਜੰਡੇ ਚੋਂ, ਪੰਜਾਬ ਨੂੰ ਏਜੰਡੇ ਚੋਂ ਕੱਢ ਦਿੱਤਾ ਕੇਂਦਰ ਸਰਕਾਰ ਨੇ, BJP ਨੇ ਖਾਸ ਕਰਕੇ ਇਹਨਾਂ ਨੇ ਵਿੱਚੋਂ ਕੱਢ ਦਿੱਤਾ ਕਿ ਸਾਨੂੰ ਪੰਜਾਬ ਦੀ ਲੋੜ ਹੀ ਨਹੀਂ, ਸਾਨੂੰ ਪੰਜਾਬ ਦੀ ਲੋੜ ਹੀ ਨਹੀਂ ਹੈਗੀ। ਇਕੱਠੇ ਹੋ ਕੇ ਲੜਾਈ ਲੜਨੀ ਪੈਣੀ ਆ। ਸ਼੍ਰੋਮਣੀ Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਉਹ ਗੱਲ ਸੁਣੋ ਕਿ Akali Dal ਨੂੰ ਵੋਟਾਂ ਘੱਟ ਪਈਆਂ, ਵੱਧ ਪਈਆਂ, ਸਰਕਾਰਾਂ ਬਣਨ ਨਾ ਬਣਨ, ਪਰ ਪੰਥ ਪੰਜਾਬ ਤੇ ਪੰਜਾਬੀ ਦੀ ਲੜਾਈ ਮੂਹਰੇ ਹੋ ਕੇ ਲੜਾਂਗੇ। Akali Dal ਹੀ ਲੜੂਗਾ। ਮੇਰੇ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਹਰ ਵਰਗ ਨੂੰ ਬੇਨਤੀ ਆ, ਇਕੱਠ ਮੁੱਕ ਹੋ ਕੇ Akali Dal ਦੇ ਝੰਡੇ ਹੇਠ ਲੜਾਈ ਲੜੋ, ਤਕੜੇ ਹੋ ਕੇ। ਜੇ ਪੰਜਾਬ ਦੇ ਹੱਕਾਂ ਨੂੰ ਬਚਾਉਣਾ, ਨਹੀਂ ਗਿਆ ਕੰਮ, ਨਹੀਂ ਜੰਮੂ ਕਸ਼ਮੀਰ ਵਾਲਾ ਹਾਲ ਕਰਨਗੇ। ਜਿੱਥੇ ਚੰਡੀਗੜ੍ਹ ਲੈ ਕੇ ਜਾ ਰਹੇ ਨੇ, ਉੱਥੇ ਉਹਦੇ ਨਾਲ ਪੰਜਾਬ ਦੇ ਵਿੱਚ ਵੀ ਕੋਈ ਪਤਾ ਨਹੀਂ ਰਾਸ਼ਟਰਪਤੀ ਰਾਜ ਲਾਉਣਗੇ ਇੱਥੇ, ਕਿਉਂਕਿ ਇੱਥੇ ਇਹ ਚੁੱਪ ਥੋੜਾ ਬੈਠਣਾ ਪੰਜਾਬੀ ਨੇ, ਗਾਹ ਪੈਣਾ ਪੂਰਾ। ਇਹ ਤਾਂ ਕਿਸਾਨੀ ਬਿੱਲਾਂ ਨਾਲੋਂ ਵੱਧ ਰੌਲਾ ਪੈਣਾ। ਸੋ ਫੇਰ ਇਹ ਕਹਿਣਗੇ ਪੰਜਾਬ ਦੇ ਨੌਜਵਾਨਾਂ ਨੂੰ ਕਿ ਇਹ ਵੱਖਵਾਦੀ ਨੇ ਜੀ, ਇਹ ਦੇਸ਼ ਧਰੋਹੀ ਨੇ ਜੀ, ਇਹ ਫਲਾਣਾ ਨੇ ਜੀ, ਇਹ ਢਿਮਕਾ ਨੇ ਜੀ। ਫਿਰ ਉਹੀ ਪਰਚੇ, ਉਹੀ ਜੇਲ੍ਹਾਂ, ਉਹੀ ਐਨਐਸਏ, ਉਹੀ ਤਸੱਦਦ, ਫਿਰ ਰਾਸ਼ਟਰਪਤੀ ਰਾਜ। ਉਧਰ ਨੂੰ ਪੰਜਾਬ ਨੂੰ ਲੈ ਕੇ ਜਾ ਰਹੇ ਨੇ। ਕੋਈ ਗੱਲ ਨਹੀਂ, ਜੇ ਦਿੱਲੀ ਦੀਆਂ ਜੁੱਤੀਆਂ ਚੱਟਣ ਵਾਲੇ ਵਾਧੂ ਨੇ ਤਾਂ ਲੜਨ ਵਾਲੇ ਵੀ ਬਹੁਤ ਨੇ। ਜੇ ਦਿੱਲੀ ਦੀਆਂ ਜੁੱਤੀਆਂ ਚੱਟਣ ਵਾਲੇ ਵਾਧੂ ਨੇ ਤਾਂ ਲੜਨ ਲਈ ਵੀ ਵਾਧੂ ਨੇ। ਮੇਰੀ ਬੇਨਤੀ ਹੈ, ਇਹਨੂੰ ਕੋਈ ਹਾਸਾ ਮਜ਼ਾਕ ਜਾਂ ਕਮੈਂਟਾਂ ਤੱਕ ਨਾ ਸੁਣਿਓ, ਸਮਝੋ ਗੱਲ ਨੂੰ, ਲੜਾਈ ਲਈ ਤਿਆਰ ਰਹੋ। ਇਹ ਲੜਾਈ ਲੱਗੂਗੀ ਹੁਣ, ਇਹ ਚੱਲੂਗਾ ਕੰਮ।
ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਸਵਰਗੀ ਪ੍ਰਕਾਸ਼ ਸਿੰਘ ਬਾਦਲ ਜੀ ਨੇ ਹਿੰਦੂ ਸਿੱਖ ਏਕਤਾ ਦਾ ਨਾਅਰਾ ਲਾ ਕੇ ਸਤਾਨਵੇਂ 'ਚ ਸਰਕਾਰ ਬਣਾਈ ਸੀ, ਭਾਈਚਾਰਕ ਸਾਂਝ, ਡਿਵੈਲਪਮੈਂਟ, ਪੰਜਾਬ ਦੀ ਤਰੱਕੀ ਲਈ, ਤੇ ਬਹੁਤ ਕੁਝ ਪੰਜਾਬ ਲਈ ਲੀਤਾ ਵੀ ਸੀ, ਕੀਤਾ ਵੀ ਸੀ, ਬਣਾਇਆ ਵੀ ਸੀ। ਪਰ ਜਦੋਂ ਕਿਸਾਨ, ਕਿਉਂਕਿ ਕਿਸਾਨੀ ਪ੍ਰਧਾਨ ਸੂਬਾ, ਜਦੋਂ ਕਿਸਾਨੀ ਬਿੱਲ ਆਏ ਉੱਥੇ ਅਕਾਲੀ ਦਲ ਫਿਰ ਵੱਖਰਾ ਵੀ ਹੋਇਆ। ਸੋ ਇਸ ਲਈ ਜਿੱਥੇ ਪੰਥ ਦੀ, ਪੰਜਾਬ ਦੀ ਤੇ ਪੰਜਾਬੀ ਦੀ ਗੱਲ ਆ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਮੁੱਚੀ ਲੀਡਰਸ਼ਿਪ ਡਟ ਕੇ ਪੰਥ ਦੀ, ਪੰਜਾਬ ਦੀ ਤੇ ਪੰਜਾਬੀ ਦੀ ਲੜਾਈ ਲੜਨ ਲਈ ਤਿਆਰ ਬਰ ਤਿਆਰ ਹੈ। ਮੇਰੀ ਬੇਨਤੀ ਆ, ਆਓ ਸਾਰੇ ਇੱਕ ਝੰਡੇ ਹੇਠ ਇਕੱਠੇ ਹੋ ਕੇ ਲੜਾਈ ਲੜਨ ਲਈ ਤਿਆਰ ਰਹੋ, ਕਿਉਂਕਿ ਇਹ ਜਿਹੜੇ ਕੱਲ੍ਹ ਸੰਕੇਤ ਆਏ ਨੇ ਕੋਈ ਚੰਗੇ ਨਹੀਂ ਹੈਗੇ ਬਾਹਲੇ। ਤੇ ਪੰਜਾਬ ਦੀ ਬੀਜੇਪੀ ਲੀਡਰਸ਼ਿਪ ਨੂੰ ਜਾਂ ਤਾਂ ਕੋਈ ਉਹਦੀ ਸੁਣਦਾ ਨਹੀਂ, ਜਾਂ ਫਿਰ ਉਹ ਕੁਰਸੀਆਂ ਦੇ ਇੰਨੇ ਵੱਸ ਪੈ ਗਏ ਕਿ ਉਹ ਕਹਿੰਦੇ ਪੰਜਾਬ ਜਾਵੇ ਢੱਠੇ ਖੂਹ 'ਚ, ਸਾਨੂੰ ਤਾਂ ਸਾਡੀ ਸਾਡੀਆਂ ਚੇਅਰਮੈਨੀਆਂ ਕੁਰਸੀਆਂ, ਗਨਮੈਨ ਸਿਕਿਉਰਟੀਆਂ ਦੇ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਪੰਜਾਬ ਦੇ ਨਾਲ ਜਿਹੜਾ ਧੱਕਾ ਹੋਣ ਜਾ ਰਿਹਾ, ਇਸ ਧੱਕੇ ਨੂੰ ਡੱਕਣ ਵਾਸਤੇ ਆਮ ਆਦਮੀ ਪਾਰਟੀ ਹਰ ਤਰ੍ਹਾਂ ਦਾ ਸੰਘਰਸ਼ ਕਰੂਗੀ, ਹਰ ਤਰ੍ਹਾਂ ਦਾ ਕਾਨੂੰਨੀ ਵੀ ਆ, ਲੋਕ ਸਭਾ, ਵਿਧਾਨ ਸਭਾ ਦੇ ਅੰਦਰ, ਰਾਜ ਸਭਾ ਦੇ ਅੰਦਰ, ਸੜਕਾਂ ਤੇ ਜੋ ਵੀ ਕਰਨਾ ਪਊਗਾ ਕਰਾਂਗੇ, ਪਰ ਚੰਡੀਗੜ੍ਹ ਵੱਲ ਕਿਸੇ ਨੂੰ ਵੇਖਣ ਨਹੀਂ ਦੇਵਾਂਗੇ, ਚੰਡੀਗੜ੍ਹ ਵੱਲ ਕਿਸੇ ਨੂੰ ਬੁਰੀ ਨਜ਼ਰ ਦੇ ਨਾਲ ਨਹੀਂ ਵੇਖਣ ਦਾਂਗੇ, ਕਿਉਂਕਿ ਚੰਡੀਗੜ੍ਹ ਸਾਡੀ ਰੂਹ ਆ, ਚੰਡੀਗੜ੍ਹ ਸਾਡੀ ਧਰਤੀ ਤੇ ਬਣਿਆ, ਚੰਡੀਗੜ੍ਹ ਦੀ ਜ਼ਮੀਨ ਸਾਡੀ ਜ਼ਮੀਨ ਹੈ। ਅਸੀਂ ਕੇਂਦਰ ਸਰਕਾਰ ਨੂੰ ਜਿਹੜਾ ਚੰਡੀਗੜ੍ਹ ਨੂੰ ਧਾਰਾ ਦੋ ਸੌ ਚਾਲੀ ਦੇ ਅਧੀਨ ਲਿਆਉਣ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ, ਉਹਦਾ ਮਤਲਬ ਕੀ ਆ ਕਿ ਪੰਜਾਬ ਤੋਂ ਖੋਹ ਕੇ ਰਾਸ਼ਟਰਪਤੀ ਦੇ ਅੰਡਰ ਚੰਡੀਗੜ੍ਹ ਨੂੰ ਕਰਕੇ ਸਾਡਾ ਸਦਾ ਲਈ ਹੱਕ ਖਤਮ ਕੀਤਾ ਜਾਵੇ। ਅਸੀਂ ਉਹ ਨਹੀਂ ਹੋਣ ਦਿਆਂਗੇ। ਸੋ ਪੰਜਾਬੀਓ, ਆਓ ਰਲ ਕੇ ਆਪਾਂ ਸਾਰੇ, ਪੰਜਾਬ ਦੀ ਸਰਕਾਰ ਖੜੀ ਹੈ ਪੰਜਾਬ ਦੇ ਨਾਲ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਦੀ ਹਰ ਲੜਾਈ ਲੜੂਗੀ, ਯੂਨੀਵਰਸਿਟੀ ਦੀ ਲੜਾਈ ਵੀ ਲੜੂਗੀ। ਪਹਿਲਾਂ ਪਾਣੀਆਂ ਦੀ ਲੜਾਈ ਲੜੀ ਹੈ, ਜਿੱਦਾਂ ਸਾਡਾ ਮੁੱਖ ਮੰਤਰੀ ਜਾ ਕੇ ਉੱਥੇ ਨੰਗਲ ਡੈਮ ਤੇ, ਭਾਖੜਾ ਡੈਮ ਤੇ ਬੈਠ ਗਏ ਸੀਗੇ, ਇੱਦਾਂ ਵੀ ਜੇ ਲੜਾਈ ਲੜਨੀ ਪਈ ਹੈ, ਉੱਥੇ ਪਾਣੀ ਦੀ ਰਾਖੀ ਕੀਤੀ, ਪਾਣੀ ਦਾ ਧਰਨਾ ਲਾਇਆ, ਜੇ ਇੱਦਾਂ ਹੋਰ ਲੜਾਈ ਲੜਨੀ ਪਈ ਚੰਡੀਗੜ੍ਹ ਵਾਸਤੇ, ਉਹ ਵੀ ਲੜਾਈ ਅਸੀਂ ਲੜਾਂਗੇ। ਅਸੀਂ ਪੰਜਾਬ ਦਾ ਇੰਨਾ ਵੀ ਨੁਕਸਾਨ ਨਹੀਂ ਹੋਣ ਦਿਆਂਗੇ। ਯਾਰ, ਇਹ ਚੰਗੀ ਗੱਲ ਹੈ? ਪਹਿਲਾਂ ਕਾਂਗਰਸ ਨੇ ਉਦੋਂ ਸਾਨੂੰ ਚੰਡੀਗੜ੍ਹ ਨਹੀਂ ਦਿੱਤਾ, ਹੁਣ ਜਿਹੜਾ ਮਾੜਾ ਪੱਲਾ ਸਾਡਾ ਹੈਗਾ, ਉਹਦੇ ਪ੍ਰਬੰਧਾਂ 'ਚ ਜਿਹੜਾ ਕੋਈ ਸਾਡਾ ਹਿੱਸਾ ਹੈਗਾ, ਸਾਨੂੰ ਕੱਢ ਕੇ ਹੁਣ ਇਹ ਆਪਣੇ ਕੋਲ ਲੈ ਕੇ ਚੱਲੇ ਆ। ਨਹੀਂ ਜਾਣ ਦਿਆਂਗੇ, ਅਸੀਂ ਲੜਾਂਗੇ, ਅਸੀਂ ਚੰਡੀਗੜ੍ਹ ਵਾਸਤੇ ਲੜਾਂਗੇ। ਸੋ ਸਮੁੱਚੇ ਪੰਜਾਬੀਆਂ ਨੂੰ, ਹਰ ਪੰਜਾਬੀ ਨੂੰ ਮੇਰੀ ਬੇਨਤੀ ਆ, ਕੋਈ ਵੀ ਪੰਜਾਬੀ ਧਰਮਾਂ, ਜਾਤਾਂ, ਪਾਤਾਂ, ਸਿਆਸਤਾਂ ਤੋਂ ਉੱਪਰ ਉੱਠ ਕੇ ਆਓ ਚੰਡੀਗੜ੍ਹ ਨੂੰ ਬਚਾਉਣਾ। ਚੰਡੀਗੜ੍ਹ ਵੱਲ ਜਿਹੜਾ ਉਹ ਬੀਜੇਪੀ ਨੂੰ, ਕੇਂਦਰ ਸਰਕਾਰ ਨੂੰ ਜਿਹੜਾ ਉਹ ਭੈੜੀ ਨਜ਼ਰ ਦੇ ਨਾਲ ਵੇਖਣ ਵੀ ਨਹੀਂ ਦੇਣਾ, ਪੈਰ ਵੀ ਨਹੀਂ ਪਾਉਣ ਦੇਣਾ। ਉਹ ਪੈਰ ਪਾ ਕੇ ਦਿਖਾਉਣ ਜਰਾ, ਫਿਰ ਦੇਖਾਂਗੇ ਆਪਾਂ ਕੀ ਕਰਦੇ ਆ। ਤਾਂ ਸਰ, ਇਹ ਤਾਂ ਬੜੀ ਅਜੀਬ ਗੱਲ ਹੈ।
ਅਜੇ ਸਾਡੇ ਚੰਡੀਗੜ੍ਹ 'ਚ ਬੱਚੇ, ਸਾਡੀਆਂ ਧੀਆਂ, ਸਾਡੇ ਬੱਚੇ ਉੱਥੇ ਬੈਠੇ ਯੂਨੀਵਰਸਿਟੀ ਦੀ ਲੜਾਈ ਲੜਨ ਡੇ। ਤੁਸੀਂ ਨਵਾਂ ਕੰਮ ਸ਼ੁਰੂ ਕਰਤਾ, ਕੋਈ ਨਹੀਂ, ਠੀਕ ਆ ਕਰਤਾ, ਫਿਰ ਕੀ ਆ। ਕਈ ਵਾਰ ਪੰਜਾਬੀ ਲੜੇ ਆ, ਉਹ ਹੁਣ ਫਿਰ ਪੰਜਾਬੀ ਜਿਹੜਾ ਲੜਨਗੇ। ਸੋ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਚੰਡੀਗੜ੍ਹ ਯੂਨੀਵਰਸਿਟੀ, ਇਹ ਸਭ ਚੀਜ਼ਾਂ ਬਚਾਉਣ ਦਾ ਟਾਈਮ ਆ ਗਿਆ। ਇਹ ਕੇਂਦਰ ਸਰਕਾਰ ਨੇ ਜਿੱਦਾਂ ਪਹਿਲੀਆਂ ਕਰਦੀਆਂ ਰਹੀਆਂ, ਅੱਜ ਦੀ ਬੀਜੇਪੀ ਸਰਕਾਰ ਜੋ ਸਾਡੇ ਨਾਲ ਕਰਨ ਜਾ ਰਹੀ ਆ, ਅਸੀਂ ਨਹੀਂ ਹੋਣ ਦਿਆਂਗੇ ਔਰ ਚੰਡੀਗੜ੍ਹ ਵੱਲ ਕਿਸੇ ਦਾ ਇੱਕ ਕਦਮ ਨਹੀਂ ਵਧਣ ਦਿਆਂਗੇ। ਜਿਹੜਾ ਬੰਦਾ ਕਦਮ ਵਧਾਊਗਾ, ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ। ਤੁਹਾਡਾ ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਤੁਹਾਡਾ ਆਪਣਾ ਕੁਲਦੀਪ ਧਾਲੀਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।